ਕਹਿੰਦੇ ਪੁਰਾਣੇ ਜ਼ਮਾਨੇ 'ਚ ਨਾ ਬਜ਼ੁਰਗ ਸੀਗੇ ਜਿਹੜੇ, ਉਹ ਟਟੀਰੀ ਨੂੰ ਦੇਖ ਕੇ ਅੰਦਾਜ਼ਾ ਲਗਾ ਦਿੰਦੇ ਸੀਗੇ ਕਿ ਹੜ੍ਹਾਂ ਦੀ ਸਥਿਤੀ ਕੀ ਰਹਿਣੀ ਹੈ। ਤੇ ਇਸ ਵਾਰ ਪ੍ਰਸ਼ਾਸਨ ਵੀ ਬੜਾ ਐਕਟਿਵ ਸੀਗਾ, ਕਿਉਂਕਿ ਪ੍ਰੈਡਿਕਸ਼ਨ ਇਹ ਹੋ ਰਹੀ ਸੀ ਵੀ ਟਟੀਰੀ ਨੇ ਇਸ ਵਾਰ ਆਂਡੇ ਨੇ ਜਿਹੜੇ ਦਰਖਤ ਤੇ ਦਿੱਤੇ ਨੇ, ਤੇ ਬੜਾ ਇਸ ਵਾਰ ਜਿਹੜੀ ਨਾਜ਼ੁਕ ਸਥਿਤੀ ਸੀਗੀ ਵੀ ਪਤਾ ਨਹੀਂ ਕੀ ਬਣਨਾ ਵਾ, ਪਰ ਕੁਦਰਤ ਨੇ ਕਾਫੀ ਬਚਾਵ ਰੱਖਿਆ। ਸੋ ਅੱਜ ਦੀਆਂ ਤਸਵੀਰਾਂ ਲਾਈਵ ਦੇਖ ਸਕਦੇ ਹੋ। ਬਾਰਿਸ਼ ਹੈ ਜਿਹੜੀ, ਅੱਜ ਉਸ ਤਰ੍ਹਾਂ ਦੀ ਬਾਰਿਸ਼ ਨਜ਼ਰ ਆਈ ਜਿੱਦਾਂ ਦੀ ਮਾਨਸੂਨ 'ਚ ਹੋਣੀ ਚਾਹੀਦੀ ਹੈ। ਲਗਾਤਾਰ ਸਵੇਰ ਤੋਂ 2-3 ਘੰਟੇ ਹੋ ਚੁੱਕੇ ਨੇ, ਨਾਨ ਸਟਾਪ ਹੈ ਜਿਹੜੀ ਬਾਰਿਸ਼ ਹੈ ਦੇਖਣ ਨੂੰ ਮਿਲ ਰਹੀ ਹੈ ਔਰ ਮੌਸਮ ਦੇ ਵਿੱਚ ਕਾਫੀ ਨਮੀ ਵੀ ਹੈ ਜਿਹੜੀ ਮਹਿਸੂਸ ਕੀਤੀ ਜਾ ਰਹੀ ਹੈ। ਸੋ ਕਹਿ ਸਕਦੇ ਹਾਂ ਮੌਨਸੂਨ ਦੀ ਪਹਿਲੀ ਇਸ ਤਰ੍ਹਾਂ ਦੀ ਬਰਸਾਤ ਹੈ ਦੇਖਣ ਨੂੰ ਮਿਲੀ ਹੈ, ਖਾਸ ਕਰ ਲੁਧਿਆਣੇ ਦੇ ਵਿੱਚ, ਜਿਹੜੀ ਕਿ ਲਗਾਤਾਰ 2-3 ਘੰਟੇ ਤੋਂ ਇਸ ਤਰ੍ਹਾਂ ਬਰਸ ਰਹੀ ਹੈ। ਕਿਉਂਕਿ ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਸੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਹਾਂ, ਪਾਣੀ ਜ਼ਰੂਰ ਇਕੱਠਾ ਹੁੰਦਾ ਦਿਖਿਆ, ਪਰ ਇਸ ਤਰ੍ਹਾਂ ਦੀ ਬਰਸਾਤ ਨਹੀਂ ਦਿਖੀ। ਸੋ ਅੱਜ ਜਿਹੜੀ ਇਹ ਬਰਸਾਤ ਹੈ ਨਜ਼ਰ ਆਈ ਮੌਨਸੂਨ ਦੀ। ਹਾਲਾਂਕਿ ਸਾਵਨ ਆਲਮੋਸਟ ਜਾਣ ਵਾਲਾ ਵਾ, ਭਾਦੋਂ ਦਾ ਮਹੀਨਾ, ਉਹ ਸੰਗਰਾਂਦ ਆਉਣ ਵਾਲੀ ਹੈ, ਪਰ ਅੱਜ ਸਵੇਰ ਤੋਂ ਜਿਹੜੀ ਬਾਰਿਸ਼ ਹੈ ਮੌਨਸੂਨ ਦੀ ਤਰੀਕੇ ਦੇ ਨਾਲ ਬਾਰਿਸ਼ ਨਜ਼ਰ ਆਈ।